ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਸਰਹਾਲੀ ਕਲਾਂ। ਸਰਹਾਲੀ ਕਲਾਂ ਪਿੰਡ ਦੋਸਤੋ, ਜਦੋਂ ਹਰੀਕੇ ਪੱਤਣ ਤੋਂ ਆਪਾਂ ਬਿਲਕੁਲ national highway, Bathinda Amritsar national highway ਅੱਗੇ ਆਉਣੇ ਆ ਤੇ ਘੱਟੋ ਘੱਟ ਵੀ 16-17 ਕਿਲੋਮੀਟਰ ਸਰਹਾਲੀ ਆਉਂਦੀ ਆ ਦੋਸਤੋ ਰੋਡ ਤੇ। ਤੇ ਸਰਹਾਲੀ ਕਲਾਂ ਤੁਸੀਂ ਵਿਜ਼ਿਟ ਕਰਨੀ ਆ। ਸਰਹਾਲੀ ਕਲਾਂ ਤੋਂ ਤੇ ਠੱਠੀਆਂ ਮਹੰਤਾਂ ਪਿੰਡ ਦੇ ਬਿਲਕੁਲ ਵਿਚਕਾਰ ਸੈਂਟਰ 'ਚ ਵੀਰ ਲਖਵੀਰ ਸਿੰਘ ਹੋਣਾ ਦੀਆਂ ਬਾਈਕਾਂ ਨੇ ਤੇ ਖਾਸ ਤੁਸੀਂ ਵਿਜ਼ਿਟ ਕਰ ਸਕਦੇ ਜੇ। ਬਾਕੀ ਆਪਾਂ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ। ਜ਼ਿਲ੍ਹਾ ਤਹਿਸੀਲ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਦੁਰਗਾਪੁਰ ਪਿੰਡ ਵੀ ਬਿਲਕੁਲ ਨਜ਼ਦੀਕ ਆ। ਵੀਰ ਲਖਵੀਰ ਦੇ ਘਰੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਜਿਹੜੀਆਂ ਦੋਸਤੋ ਅਪਲੋਡ ਕੀਤੀਆਂ ਨੇ। ਪਸ਼ੂ ਵਪਾਰ ਦਾ ਕੰਮ ਆ। ਕਾਫੀ ਵੀਰ ਵਪਾਰੀ ਜਿਹੜੇ ਆ ਦੋਸਤੋ ਇਸ ਘਰੋਂ ਪਸ਼ੂ ਲੈ ਕੇ ਜਾਂਦੇ ਆ। ਠੀਕ ਆ ਜੀ। ਤੇ ਇਸੇ ਤਰ੍ਹਾਂ ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ। ਤੁਸੀਂ ਸਮੇਂ-ਸਮੇਂ ਨਾਲ ਆਪਣਾ ਜਿਹੜਾ ਸੰਪਰਕ ਆ ਉਹ ਬਣਾ ਕੇ ਰੱਖ ਸਕਦੇ ਜੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸਰਹਾਲੀ ਕਲਾਂ ਕਰਨੀ ਆ। ਅੱਜ ਤਰੀਕ ਦੋਸਤੋ 6 ਫਰਵਰੀ ਨੂੰ ਇਹ ਆਪਾਂ ਕਵਰੇਜ ਕਰਦੇ ਆ। ਸਮਾਂ ਕੋਈ ਸ਼ਾਮ ਦਾ 5 ਕੁ ਵਜੇ ਦਾ। ਇੱਕ ਵੈੜ ਬਿਲਕੁਲ ਵਾਈਟ ਰੰਗ ਦੇ ਵਿੱਚ ਤੁਸੀਂ ਦੇਖ ਰਹੇ ਜੇ, ਇੱਕ ਵੈੜ ਸੂਈ ਆ, ਇੱਕ ਗੱਭਣ ਆ। ਦੋ ਵੈੜਾਂ ਦੀ ਆਪਾਂ ਡਿਟੇਲ ਤੁਹਾਨੂੰ ਦੇ ਦਿਆਂਗੇ। ਜਿਹੜੇ ਵੀਰ ਨੂੰ ਜਿਹੜਾ ਵੀ ਐਨੀਮਲ ਪਸ਼ੂ ਪਸੰਦ ਆਊਗਾ, ਖਾਸ ਤੌਰ ਤੇ ਉਹਦੀ ਜਿਹੜੀ ਦੋਸਤੋ ਨਿਰਖ ਪਰਖ ਆ, ਤਸੱਲੀ ਆ, ਉਹ ਤੁਸੀਂ ਘਰ ਆਣ ਕੇ ਆਪ ਆਪਣੇ ਹੱਥੀਂ ਜ਼ਰੂਰ ਕਰਿਆ ਕਰੋ। ਆਪਾਂ ਹਰ ਵਾਰ ਕਹਿੰਦੇ ਆ ਸਾਰੇ ਵੀਰਾਂ ਨੂੰ, ਕੋਈ ਵੀਰ ਦੂਰ ਨੇੜਿਓਂ ਸੌਦਾ ਕਰਦਾ ਤੇ ਵੀਡੀਓ ਕਾਲ ਤੇ ਜਿਹੜਾ ਪਸ਼ੂ ਸੂਇਆ ਉਹਦੀ ਚਵਾਈ ਤੁਸੀਂ ਕਰਵਾ ਸਕਦੇ ਜੇ। ਗੱਭਣ ਪਸ਼ੂ ਚੌਂ ਥਣਾਂ ਦਾ ਆਪਣਾ ਤਿੱਪ ਕੇ ਤਸੱਲੀ ਕਰਵਾ ਕੇ ਜਿਹੜਾ ਦੋਸਤੋ ਤੁਸੀਂ ਖਰੀਦ ਸਕਦੇ ਜੇ। ਆਓ ਕਰਦੇ ਹਾਂ ਗੱਲਬਾਤ ਵੀਰ ਲਖਵੀਰ ਦੇ ਨਾਲ। ਸਭ ਤੋਂ ਪਹਿਲਾਂ ਵੀਰ ਲਖਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਲਖਵੀਰ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਜੀ, ਤੁਸੀਂ ਸੁਣਾਓ?
ਠੀਕ ਆ। ਅੱਛਾ ਵੀਰ ਲਖਵੀਰ, ਬਿਲਕੁਲ ਆਪਣਾ ਮੇਨ ਨੈਸ਼ਨਲ ਹਾਈਵੇ ਤੇ ਬਿਲਕੁਲ ਉੱਪਰ ਹੀ ਹਵੇਲੀਆਂ ਹੈਗੀਆਂ ਨੇ ਵੈਸੇ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਵੈਸੇ ਸਰਹਾਲੀ ਵੀ ਤਕਰੀਬਨ ਇੱਥੋਂ ਹੋਊਗਾ 3 ਕੁ ਕਿਲੋਮੀਟਰ?
ਹਾਂਜੀ, ਇਹ 2.5 3 ਸਰਹਾਲੀ ਆ, 2.5 3 ਠੱਠੀਆਂ ਤੇ ਕੋਈ ਆਪਣਾ 1.5 ਕਿਲੋਮੀਟਰ ਦਰਗਾਹਪੁਰ ਆ।
ਆ ਆ
ਸ਼ਗਰੀ ਆ ਗਈ, ਉਹ ਵੀ ਆਪਣੇ ਤੋਂ 2-2.5 ਕਿਲੋਮੀਟਰ ਸ਼ਗਰੀ ਆ।
ਠੀਕ ਹੈ ਵੀਰੇ।
ਹਾਂਜੀ।
ਠੀਕ ਆ। ਤੇ ਲਖਵੀਰ ਵੀਰੇ, ਇਸੇ ਤਰ੍ਹਾਂ ਫਿਰ ਪਸ਼ੂ ਆਉਂਦੇ ਰਹਿੰਦੇ ਆ ਨਵੇਂ ਪੁਰਾਣੇ?
ਹਾਂਜੀ ਹਾਂਜੀ ਵੀਰ ਜੀ, ਆਈ ਜਾਂਦੇ, ਤੁਰੇ ਜਾਂਦੇ ਜੀ।
ਠੀਕ ਆ। ਅੱਜ ਦੋ ਵਹਿੜਾਂ ਆਪਣੇ ਕੋਲ ਆ, ਜਿੱਦਾਂ ਇੱਕ ਸੂਈ ਹੈ ਤੇ ਇੱਕ ਗੱਭਣ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਪਹਿਲੇ ਨੰਬਰ ਤੋਂ ਇਸ ਵਹਿੜ ਤੋਂ ਸ਼ੁਰੂਆਤ ਕਰ ਲਈਏ, ਜਿਹੜੀ ਗੱਭਣ ਆਪਣੇ ਕੋਲ, ਇੱਕ ਰੰਗ ਬਿਲਕੁਲ ਬਲੈਕ।
ਹਾਂਜੀ ਹਾਂਜੀ।
ਲਓ ਜੀ। ਤੇ ਸੂਆ ਵੀਰੇ ਅੱਗੇ ਕਿੰਨਵਾਂ ਸੂਣ ਜਾ ਰਹੀ ਆ?
ਵੀਰ ਜੀ, ਸੂਆ ਉਹ ਤੇ ਦੂਜਾ ਦੇ, ਚਲੋ ਥੋੜਾ ਲਸੇਰਾਂ ਵਾਂਗ ਰੱਖਦੀ ਆ।
ਹਾਂਜੀ।
ਤੇ ਚਲੋ ਭਾਵੇਂ ਤੀਜਾ ਹੀ ਲਾ ਕੇ ਚੱਲੇ ਕੋਈ, ਬਾਕੀ ਵੀਰ ਆਪਣੀ ਸਮਝ ਦੇ ਨਾਲ।
ਠੀਕ ਹੈ ਜੀ।
ਹਾਂਜੀ, ਬਾਕੀ ਅਜੇ ਨਾ ਸ਼ਹਿਦ ਆਉਣ ਡਿਆ ਜੇ।
ਲਓ ਵੀ। ਠੀਕ ਹੈ ਜੀ। ਲਓ ਵੀ ਭਰਾਵੋ, ਕਰੋ ਚੈੱਕ। ਵੈਸੇ ਠੰਡੀ ਧੀਰੀ ਆ ਹੈ ਪੂਰੀ ਆ, ਵੇਖੋ ਸੀਲ ਸਾਊ ਆ।
ਹਾਂ, ਬਾਕੀ ਆ ਵਿੱਥਾਂ ਵਿਰਲਾ ਤੁਹਾਨੂੰ ਪਤਾ ਪੂਰੀਆਂ।
ਤੇ ਥਣ ਵੀ ਪੂਰਾ ਹੱਥੀ ਚਵਾਈ ਵਾਲਾ।
ਹਾਂਜੀ।
ਤੇ ਲਖਵੀਰ ਵੀਰ, ਚੱਲ ਦੂਜਾ ਸੂਆ ਹੀ ਮੰਨ ਕੇ ਕੋਈ ਵੀਰ ਖਰੀਦ ਲੇ ਤੇ ਸਮਾਂ ਕਿੰਨਾ ਕੁ ਲੈ ਜੂ ਅਜੇ?
ਵੀਰ ਜੀ, ਇਹ ਸ਼ਹਿਦ ਆਉਣ ਡਿਆ, ਚਲੋ ਜ਼ਿਆਦਾ ਨਹੀਂ ਹੈ, ਬਾਕੀ ਲਾਰਾ ਲਵੇ ਤੇ ਹੋ ਸਕਦਾ ਕੱਲ ਨੂੰ ਸੂ ਪਏ।
ਹਾਂ,
ਜੇ ਚ ਕੱਢਣ ਨੂੰ ਜਿਤਨਾ ਦਿਲ ਲਾ ਲੇ ਡੰਗਰ ਤੇ ਭਾਵੇਂ ਹਫਤਾ ਕੱਢ ਜੇ।
ਠੀਕ ਹੈ ਜੀ। ਅੱਛਾ, ਤਿੱਪਣ ਵੈਸੇ ਸ਼ਾਇਦ ਗੂੰਦ ਹੀ ਆਉਂਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਗੂੰਦ ਹੀ ਆਉਣ ਡਈ ਹੈ।
ਠੀਕ ਹੈ ਜੀ। ਲਓ ਦੋਸਤੋ, ਵੈਸੇ ਅਜੇ ਬੌਲਾ ਨਹੀਂ ਭੰਨਿਆ ਕਰਮ ਵਾਲੀ ਨੇ, ਤੇ ਉਮੀਦ ਆਪਾਂ ਕਰ ਸਕਦੇ ਹਾਂ ਵੀ ਜਿਹੋ ਜਿਹਾ ਵਿਖਾਲਾ ਢਿੱਲਾਂ ਢੁੱਲਾਂ ਵੀ 5-7 ਦਿਨ ਵੀ ਕੱਢ ਸਕਦੀ ਆ। ਬਾਕੀ ਜਿੱਦਾਂ ਵੀਰ ਨੇ ਦੱਸਿਆ ਵੀ ਕਈ ਵਾਰਾਂ ਦੋਸਤੋ, ਕਈ ਵਾਰ ਹੁੰਦਾ ਵੀ ਪਸ਼ੂ ਨਵੀਂ ਥਾਂ ਤੇ ਜਾਂਦਾ, ਰਸਤੇ ਸਫ਼ਰ ਦੇ ਵਿੱਚ ਜਾਂਦਿਆਂ ਸਾਰ ਕੋਈ 1-2 ਦਿਨ ਕੱਢ ਕੇ ਵੀ ਸੂ ਪੈਂਦਾ। ਜੀ ਜੂ ਧਰ ਜੇ ਕਰਮ ਵਾਲੀ ਤਾਂ ਕੋਈ 5-7 ਦਿਨ ਲੈ ਜੇ, ਤੇ ਉਮੀਦ ਚੰਗੀ ਕਰ ਸਕਦੇ ਆ, ਵੈੜ ਚੱਡਾ ਚੁੱਡਾ ਸੋਹਣਾ ਬਣਾ ਲੂਗੀ। ਬਾਕੀ ਥਣ ਹੱਥੀ ਚਵਾਈ ਵਾਲਾ, ਮੋਸਟਲੀ ਵੀਰ ਪੁੱਛਦੇ ਆ ਵੀ ਥਣ ਥੁਣ ਦੀ ਬਾਹਲੀ ਜਿਹੜੀ ਸਾਈਜ਼ ਆ, ਸ਼ੇਪ ਆ, ਕੋਈ ਛੋਟਾ ਨਾ ਹੋਵੇ। ਬਾਕੀ ਥਣ ਪੂਰਾ ਹੱਥੀ ਚਵਾਈ ਵਾਲਾ।
ਹਾਂਜੀ, ਥਾਣ ਵੇਖੋ ਵੀਰੇ, ਖੁੱਲਾ ਥਾਣ ਹੈ ਅਜੇ ਆ ਵੇਖੋ।
ਲਓ ਜੀ, ਵੈਸੇ ਹੈ ਵੀ ਨਿੱਘੀ ਆ ਪੂਰੀ, ਕਰਮ ਵਾਲੀ ਠੰਡੀ ਆ।
ਹਾਂਜੀ, ਹੈ ਠੰਡੀ ਧੀਰੀ ਆ।
ਲੈ ਲਓ।
ਬਾਕੀ ਚਲੋ ਜ਼ਿਆਦਾ ਨਹੀਂ ਆ ਕੋਈ 16 17 17 18, ਬਾਕੀ ਵੀਰ ਜੀ ਸੇਵਾ ਦਾ, ਠੀਕ ਨਹੀਂ? ਜੇ ਆਪਾਂ ਇਹਦਾ ਚਲੋ ਵਿਚਾਰੀ ਨੂੰ ਪੱਠਾ ਹੀ ਨਾ ਪਾਇਆ, ਮੂੰਹ ਚੁੱਕ ਕੇ ਬੰਨ ਛੱਡਿਆ ਤੇ ਫੇਰ ਕਿੱਥੋਂ ਚੋਲਾਂਗੇ?
ਬਿਲਕੁਲ। ਹਾਂ, ਅੱਛਾ ਲਖਵੀਰ ਬਾਈ, ਇੱਕ ਇਹ ਵੀ ਗੱਲ ਹੈਗੀ ਆ ਵੀ ਥੋੜਾ ਜਿਹਾ ਕ੍ਰੋਸਪਣ ਵੀ ਰੱਖਦੀ ਆ ਵੀ ਗਰਮੀ ਵਿੱਚ ਵੀ ਸਹਾਈ ਆ ਪੂਰੀ।
ਹਾਂਜੀ ਹਾਂਜੀ, ਥੋੜਾ ਕ੍ਰੋਸ ਬਣ ਆਉਂਦਾ ਵੀਰ।
ਹਾਂ, ਤੇ ਲਿਆਓ ਵੀਰ ਖੋਲ ਕੇ ਦਿਖਾ ਦਈਏ। ਤੇ ਵੈਸੇ ਦੋਸਤੋ ਕਈ ਵਾਰ ਸਾਂਭੇ ਸੰਭਾਲੇ ਪਸ਼ੂ ਵੀ ਆਉਂਦੇ ਆ, ਕਈ ਵਾਰ ਨਾਰਮਲ ਦਰਮਿਆਨੀ ਸੇਵਾ ਦੇ ਵਿੱਚੋਂ ਵੀ ਪਸ਼ੂ ਨਿਕਲਦੇ ਆ। ਤੇ ਬਾਕੀ ਜਾਤ ਬਰੀਡ ਤੁਸੀਂ ਵਹਿੜ ਵੇਖ ਸਕਦੇ ਜੇ ਪੂਰੀ, ਕੰਨ ਕੁੰਨ ਛੋਟੇ ਆ, ਬੋਦੀ ਵਾਲੀ ਵਹਿੜ ਆ।
ਹਾਂਜੀ, ਅਜੇ
ਥੋੜਾ ਬਹੁਤਾ ਕਿਤੇ ਨਾ ਕਿਤੇ ਕੋਈ ਕ੍ਰੋਸ ਅੰਗ ਵੀ ਵੀਰ ਮੰਨ ਸਕਦਾ, ਵੈਸੇ ਬੋਦੀ ਵਾਲੀ ਵਹਿੜ ਆ, HF ਦੇ ਵਿੱਚ ਵਧੇਰੇ ਪੱਖ ਆ।
ਇਹ ਨਾ 9 ਜੇ ਵਧੇ ਆਵੇ ਅਗਲੇ।
ਆ ਠੀਕ ਆ ਜੀ,
ਹਾਂਜੀ, 9 ਤੇ 9 ਜੇ ਚੜਦੇ ਮਾੜੇ ਕੱਟਣ ਵਾਲੇ ਉਹ।
ਠੀਕ ਆ ਜੀ। ਲਓ ਜੀ, ਸੋ ਬਾਕੀ ਥਣ ਭਾਂਡਾ ਬਿਲਕੁਲ ਤੁਹਾਡੇ ਸਾਹਮਣੇ ਕਰ ਦਿੱਤਾ ਜੀ। ਆ ਲਓ, ਠੀਕ ਆ। ਸੋ ਕੱਦ ਵੀ ਜਿਹੜਾ ਦੋਸਤੋ ਮੀਡੀਅਮ ਇੱਕ ਕੱਦ ਹੁੰਦਾ ਵਿੱਚ ਵਿਚਾਲੇ ਵਾਲਾ ਸਾਈਜ਼, ਮੀਡੀਅਮ ਤੋਂ ਉੱਚੀ ਆ ਤੇ ਵੱਡੀਆਂ ਵਹਿੜਾਂ ਦੇ ਵਿੱਚ ਕੋਈ ਵੀਰ ਗਿਣਤੀ ਕਰ ਸਕਦਾ, ਪਰ ਹੈ ਨਾਰਮਲ ਲਿੱਸੀ ਜੀ ਹੈਗੀ ਆ।
ਨਹੀਂ, ਕੱਦ ਤੁਹਾਨੂੰ ਪਤਾ ਵੱਡੀ ਹੈ।
ਬਾਕੀ ਅੱਗੇ ਜਿਹੜਾ ਕੋਈ ਵੀਰ ਚੰਗਾ ਹੱਥ ਫੇਰ ਲੂਗਾ, ਚੰਗੀ ਸਾਂਭ ਸੰਭਾਲ ਕਰ ਲੂਗਾ, ਦੁੱਧ ਵੀ ਚੋਲੋਗੇ ਤੁਸੀਂ, ਬਾਕੀ ਸਿਹਤ ਵਗੈਰਾ ਵਾਲੇ ਪਾਸਿਓਂ ਵੀ ਪੂਰੀ ਮੇਨਟੇਨ ਹੋ ਜੂਗੀ।
ਹਾਂਜੀ, ਬਾਕੀ ਚਾਰੂ ਵੀਰ ਜੀ ਬਹੁਤ ਆ।
ਠੀਕ ਹੈ, ਆ ਲਓ ਜੀ, ਠੀਕ ਹੈ। ਸੋ ਚੰਗੀ ਸੋਹਣੀ ਆ, ਥਣ ਭਾਂਡੇ ਦੀ ਸਾਫ ਸੁਥਰੀ ਆ।
ਹਾਂਜੀ, ਬਾਕੀ ਇੱਕ ਹੁੰਦਾ ਵੀ ਜ਼ਿਆਦਾ ਲੱਸੀ ਆ, ਉਹ ਕੰਮ ਨਹੀਂ ਆ, ਇਹ ਨਾਰਮਲ ਜੀ ਆ ਬੇਮਲੂਮੀ ਨੂੰ।
ਹਾਂ ਹਾਂ ਆ, ਬੇਮਲੂਮੀ ਜੀ, ਬਿਲਕੁਲ ਜੀ।
ਹਾਂਜੀ ਹਾਂਜੀ
ਤੇ ਲਖਵੀਰ ਵੀਰੇ ਕੀ ਕਰਦੇ ਆ ਮੰਗ, ਮੁੱਲ ਕੀ ਰਹੂਗਾ ਇਹਦਾ?
ਵੀਰ ਜੀ, ਲੈਣ ਦੇਣ ਹੀ ਕਰਨਾ ਆਪਾਂ।
ਹਾਂਜੀ,
45 ਕਰਦੇ ਤੇ 500 ਛੋਟ ਕਰਾਂਗੇ।
47 ਡਿਮਾਂਡ ਤੇ 45,
ਨਹੀਂ ਨਹੀਂ, 45। ਹਾਂਜੀ, 45 ਚੋਂ 500 ਛੋਟ ਕਰ ਦਾਂਗੇ।
ਬਸ 44.5 ਦੀ।
ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਵੀ ਭਰਾਵੋ, 44,500 ਦੀ ਇਹ ਵੈੜ ਹੁੰਦੀ ਆ।
ਬਾਕੀ ਆ।
ਤੇ ਬਾਕੀ ਦੂਰੋਂ ਨੇੜਿਓਂ ਕੋਈ ਵੀਰ ਆ ਰਿਹਾ ਤੇ ਤਸੱਲੀ, ਬਾਕੀ ਤੁਸੀਂ ਨੰਬਰਾਂ ਤੇ ਜਿਹੜੇ ਨੰਬਰ ਦਿੱਤੇ ਆ ਉਹਨਾਂ ਤੇ ਕਾਲ ਕਰ ਸਕਦੇ ਜੇ। ਕੋਈ ਥੋੜੀ ਬਾਤੀ 19 ਕੀ ਹੋਰ ਗੁੰਜਾਇਸ਼ ਹੋਈ ਤੇ ਬਾਕੀ ਮੌਕੇ ਤੇ ਆ, ਅਦਰਵਾਈਜ਼ ਕੋਈ 45,000 ਦੇ ਵਿੱਚੋਂ 500 ਰੁਪਈਆ ਮਾਨਤਾਨ, 44.5 ਦੇ ਵਿੱਚ ਇਹ ਵੈੜ ਦਿੱਤੀ ਜਾਊਗੀ। ਵੈੜ ਤੁਹਾਨੂੰ ਪ੍ਰੋਪਰ ਦਿਖਾ ਦਿੱਤੀ ਆ, ਕੱਦ ਵੀ ਮੀਡੀਅਮ, ਇੱਕ ਨਾਲ ਖੜੀ ਵੈੜ ਆ ਉਹ ਮੀਡੀਅਮ ਹਾਈਟ ਆ, ਉਹਦੇ ਨਾਲੋਂ ਜਿਹੜੀ ਇਹ ਪਲੱਸ ਆ। ਵੱਡੀਆਂ ਵੈੜਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਆ, ਥੋੜੀ ਜਿਹੀ ਉਹਦੇ ਨਾਲੋਂ ਉੱਚੀ ਆ। ਅੱਛਾ ਲਖਵੀਰ ਵੀਰੇ, ਅਗਲੇ ਪਾਸੇ ਜਿਹੜੀ ਸੈਕਿੰਡ ਨੰਬਰ ਤੇ ਆ ਵੈੜ ਆ, ਠੀਕ ਆ ਜੀ, ਇਹ ਆ ਗਈ ਕ੍ਰੋਸ 'ਚ।
ਹਾਂਜੀ ਵੀਰ ਜੀ। ਹਾਂਜੀ, ਇਹ ਕ੍ਰੋਸ 'ਚ ਥੋੜਾ ਤੁਹਾਨੂੰ ਪਤਾ ਸਾਹੀਵਾਲ ਦਾ ਅੰਗ ਰੱਖਦੀ ਆ ਤੇ ਸੂਆ ਦੂਸਰਾ ਜੇ ਇਹਦਾ।
ਹਾਂਜੀ ਹਾਂਜੀ, ਸੂਆ ਦੂਜਾ ਜੀ।
ਹਾਂਜੀ ਹਾਂਜੀ,
ਅੱਛਾ, ਇਹਨੂੰ ਸੂਈ ਨੂੰ ਅੱਜ ਕਿੰਨੇ ਕੁ ਦਿਨ ਹੋ ਗਏ ਆ?
ਅੱਜ ਵੀਰ ਜੀ ਇਹਨੂੰ ਦੂਸਰਾ ਆਪਣਾ ਸਵੇਰੇ ਕੱਲ ਸੂਈ ਆ, ਦੂਜਾ ਦੇਣੇ ਆ।
ਓਕੇ,
ਆਹ ਹਿਸਾਬ ਲਾ ਲਓ ਵੀ ਹੁਣ ਚੌਥਾ ਡੰਗ ਆ, ਬੱਚਾ ਆਵੇ ਨਾੜੂ ਬੰਨਿਆ ਇੱਕ।
ਮਗਰ ਵੱਛੀ ਆ ਬਈ?
ਹਾਂਜੀ ਹਾਂਜੀ, ਵੱਛੀ ਵੀਰੇ, ਆਹ ਵੇਖ ਲਓ ਨਾੜੂ ਆਹ ਤਾਂ ਬੰਨ ਦਈਦਾ ਵੀ ਬੱਚੇ ਜਾਨਵਰ ਕੋਲੇ ਮੂੰਹ ਮਾਰਦਾ ਨਾ।
ਲੈ,
ਇੱਕ ਵਾਰ ਆਪਣੇ ਅੱਗੇ ਗਾਂ ਨੇ ਤੇਰਾ ਮੂੰਹ ਜਾ ਮਾਰਿਆ, ਥੱਲੇ ਪਾੜਤਾ ਇਹ, ਉਹਦਾ ਕਰਕੇ ਕੱਪੜਾ ਬੰਨ ਦਈਦਾ ਵਾ।
ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਵੱਛੀ ਆ, ਵੱਛੀ ਬਹੁਤ ਸੋਹਣੀ ਆ, ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਵੱਛੀ ਦਾ, HF breed ਦੇ ਵਿੱਚ ਮਗਰ ਵੱਛੀ ਆ।
ਹਾਂਜੀ
ਤੇ ਆਪ ਵੀ ਦੋਸਤੋ 50-50% ਆ, HF ਦਾ ਵੀ ਪੱਖ ਰੱਖਦੀ ਆ ਤੇ ਨਾਲ ਸਾਹੀਵਾਲ ਦਾ ਵੀ ਹੈਗਾ। ਬਾਕੀ ਤਾਜ਼ੀ ਸੂਈ ਆ, ਅੱਜ ਇੱਕ ਦੋ ਦਿਨਾਂ ਦੇ ਵਿੱਚ ਅੱਜ ਹੈਗੀ ਆ। ਤੇ ਲਖਵੀਰ ਵੀਰੇ, ਕੀ ਬੌਲੇ ਦੀ ਇਹਦੇ ਥੱਲੇ ਹੁਣ ਰਿਪੋਰਟ ਆ?
ਵੀਰ ਜੀ ਚਲੋ ਆਪਾਂ ਜ਼ਿਆਦਾ ਤਾਂ ਨਹੀਂ, ਕੋਈ 8-9 8-9 ਦੇ ਕਰੀਬ ਇੰਨਾ ਕੁ ਆਪਾਂ ਚੋਇਆ ਵਾ, ਵੀ ਖਾਲੀ ਨਹੀਂ ਕੀਤੀ ਅਜੇ।
ਅੱਛਾ, ਠੀਕ ਹੈ ਜੀ।
ਹਾਂਜੀ, ਕੱਲ ਸਵੇਰੇ ਚੋਈ ਸੀ ਤੇ ਸੂਈ ਆ ਜਦੋਂ, ਤੇ ਉਦੋਂ ਥੋੜੀ ਜਿਹੀ ਚੋਈ ਤੇ ਬਾਅਦ 'ਚ ਸ਼ਾਮੀ ਚੋਈ ਸੀ ਕੋਈ 3 3.5 ਲੀਟਰ, ਤੇ ਸਵੇਰੇ ਕੋਈ 4 ਕੁ ਚੋਇਆ।
ਹਾਂ ਹਾਂ, ਮਤਲਬ ਕਿ 8-7 ਲੀਟਰ ਬੌਲਾ ਹੋਊਗਾ।
ਨਹੀਂ, ਬੌਲਾ ਵੀਰੇ 10 ਹੀ ਹੋਊਗਾ ਆਪਾਂ, ਯਾਨੀ ਕਿ 9 ਤੇ ਆਪਾਂ 8.5 9 ਤੇ ਆਪਾਂ ਚੋਇਆ ਨਾ ਜਿਹੜਾ, ਬਾਕੀ ਖਾਲੀ ਨਹੀਂ ਕੀਤੀ, ਤੁਹਾਨੂੰ ਪਤਾ ਤਾਂ ਠੰਡ ਕਰਕੇ ਹੈ ਨਾ।
ਅੱਛਾ, ਠੀਕ ਆ। ਆ ਬਿਲਕੁਲ, ਕੋਈ ਦੋ ਡੰਗ ਚਲੋ ਖਾਲੀ, ਚਾਰ ਡੰਗ ਹੁੰਦੀ ਵੀ ਨਹੀਂਗੀ।
ਹਾਂਜੀ ਹਾਂਜੀ,
ਤੇ ਬਾਕੀ ਚੋਣ ਚਾਣ ਚੰਗੀ ਨਿਕਲੀ।
ਹਾਂ ਰੂੰ ਵਰਗੀ ਵੀਰ ਜੀ।
ਠੀਕ ਆ,
ਫੇਰ ਇਹਨੂੰ ਭਾਵੇਂ ਵੰਗਾ ਪਾ ਲਓ ਭਾਵੇਂ ਨਾ ਪਾ ਲਓ, ਕੋਈ ਗੱਲਬਾਤ ਨਹੀਂ।
ਠੀਕ ਹੈ ਜੀ, ਠੀਕ ਆ।
ਹਾਂਜੀ
ਲਓ ਵੀ ਦੋਸਤੋ, ਬਿਨ ਵੰਗਿਓਂ ਵੀ ਕੋਈ ਵੀਰ ਚਵਾਈ ਕਰ ਸਕਦਾ। ਵੈਸੇ ਜਿਹੜੇ ਬਾਹਲੇ ਠੰਡੇ ਧੀਰੇ ਪਸ਼ੂ ਆ ਉਹਨਾਂ ਦੀ ਆਪਾਂ ਗੱਲ ਕਰਦੇ ਹਾਂ, ਅਦਰਵਾਈਜ਼ ਸਾਰੇ ਵੀਰ ਚਲੋ ਵੰਗੇ ਤੇ ਗਜਾ ਲੈਂਦੇ ਆ ਵੀ ਚਲੋ ਵੰਗਾ ਪਾਉਣਾ ਲਾਜ਼ਮੀ ਸਮਝਦੇ ਆ। ਆਉਣ ਵਾਲਾ ਸਮਾਂ ਜਿਵੇਂ ਗਰਮੀ ਦਾ, ਮੱਖੀ ਮੱਛਰ ਤੋਂ ਵੀ ਥੋੜਾ ਜਿਹਾ ਕਈ ਵਾਰ ਪਸ਼ੂ ਅੱਗਾ ਪਿੱਛਾ ਕਰਦਾ, ਤਾਂ ਵੰਗਾ ਵੁੰਗਾ ਆਪਾਂ ਨਾਰਮਲੀ ਪਾ ਲੈਂਦੇ ਆ ਵੀ ਥੋੜਾ ਪਤਾ ਕੋਈ ਅੱਗੇ ਪਿੱਛੇ ਪਸ਼ੂ ਨਾ ਹੋਵੇ।
ਹਾਂਜੀ, ਕੋਈ ਦੱਸਾਂ ਕੀ ਇਹ ਬਗਾਨੇ ਘਰੋਂ ਡੰਗਰ ਆਇਆ, ਬਾਕੀ ਸਹਿ ਸੁਭਾਅ ਗਾਵਾਂ ਦੀ ਕਈਆਂ ਦੀ ਆਦਤ ਹੁੰਦੀ, ਜਿਸ ਤਰ੍ਹਾਂ ਮੱਖੀ ਮੱਛਰ ਬੈਠਾ, ਬਾਲਟੀ 'ਚ ਲੱਤ ਪਾਉਣ ਨਾਲੋਂ ਇਹ ਆ ਵੀ ਚਲੋ ਵੰਗਾ ਪਾਇਆ ਹੋਊਗਾ, ਆਪਣੀ ਵੀ ਸੇਫਟੀ ਤੇ ਗਾੜੀ ਆਪਣਾ ਦੁੱਧ ਦਾ ਬਚਾਅ ਹੋ ਜਾਂਦਾ।
ਹਾਂ, ਸੇਫਟੀ ਆ, ਬਚਾਅ ਹੋ ਜਾਂਦਾ।
ਹਾਂਜੀ ਹਾਂਜੀ
ਠੀਕ ਆ ਜੀ। ਸੋ ਦੋਸਤੋ, ਕੋਈ ਬਾਹਲੇ ਅੱਜ ਕਹਿ ਲਈਏ ਵੀ ਆਪਾਂ ਘਰੂੜ ਜਾਂ ਕੌੜ ਪਸ਼ੂਆਂ ਦੇ ਨਹੀਂ ਵੰਗਾ ਪਾਇਆ ਜਾਂਦਾ, ਕਈ ਵਾਰ ਨਾਰਮਲ ਵੀ ਪਸ਼ੂਆਂ ਦੇ ਵੰਗੇ ਤੇ ਗਜਾ ਲਈਦੇ ਆ ਵੀ ਥੋੜਾ ਲੱਤ ਫੇਟ ਨਾ ਮਾਰਨ।
ਹਾਂਜੀ,
ਤੇ ਇਹ ਵਹਿੜ ਆ ਦੋਸਤੋ, ਕੱਲ ਦੀ ਸੂਈ ਆ, ਮਗਰ ਵੱਛੀ ਫੀਮੇਲ ਕਾਫ, ਕੋਈ 10 ਕਿਲੋ ਹੁਣ ਬੌਲੇ ਤੇ ਆ। ਬਾਕੀ ਥਣ ਚੱਡਾ ਤੁਸੀਂ ਆ ਵੇਖ ਹੀ ਲਿਆ। ਠੀਕ ਆ ਜੀ। ਤੇ ਥੋੜਾ ਜਿਹਾ ਆਪਾਂ ਤੁਹਾਨੂੰ ਇੱਕ ਵਾਰੀ ਲੰਮਾ ਤੋਰ ਕੇ ਵੀ ਜ਼ਰੂਰ ਦਿਖਾ ਦਿੰਦੇ ਆ। ਤੇ ਲਖਵੀਰ ਬਾਈ ਖੋਲ ਲਾ ਇਹਨੂੰ, ਤੋਰ ਦਈਏ। ਲਓ ਵੀ ਦੋਸਤੋ, ਕਰੋ ਚੈੱਕ। ਸੋ ਫੇਸ ਕੁਆਲਿਟੀ ਵੇਖ ਲਈਏ ਤੁਸੀਂ, ਹਾਈਟ ਕੋਈ ਵੀਰ ਮੀਡੀਅਮ ਤੱਕ ਕੇ ਤੁਸੀਂ ਮੀਡੀਅਮ ਅੰਗ ਕੇ ਸੌਦਾ ਕਰ ਲਿਓ। ਬਾਕੀ ਥਣ ਚੱਡੇ ਦੀ ਸਾਫ ਸੁਥਰੀ ਆ ਕਰਮਾਂ ਵਾਲੀ, ਚਾਰ ਥਣ, ਸਪੇਸ ਕੋਈ ਚੱਪੇ ਚੱਪੇ ਤੇ ਆ ਥਣ, ਕੋਈ ਤਿੰਨਾਂ ਤਿੰਨਾਂ ਚੌਂ ਚੌਂ ਇੰਚਾਂ ਤੇ ਥਣ ਲੱਗਾ।
ਬਾਕੀ ਤੁਹਾਨੂੰ ਪਤਾ ਜੇ ਕੋਈ ਨਵਾਈਆਂ ਧਵਾਈਆਂ ਨਹੀਂ, ਇੱਕ ਠੰਡ ਆ,
ਹਾਂਜੀ ਹਾਂਜੀ,
ਫਿਰ ਡੰਗਰ ਦਾ ਹੋਰ ਫਰਕ ਹੋ ਜਾਂਦਾ ਜੇ।
ਬਿਲਕੁਲ ਜੀ ਬਿਲਕੁਲ। ਚਲੋ ਵੈਸੇ ਦਿਨ ਦੁਨ ਹੁਣ ਖੁੱਲ ਗਿਆ ਤੇ ਕਿਤੇ ਨਾ ਕਿਤੇ
ਹਾਂਜੀ ਹਾਂਜੀ, ਨਹੀਂ ਫਿਰ ਵੀਰੇ ਚਲੋ ਭਾਵੇਂ ਧੁੱਪਾਂ ਲੱਗੀਆਂ ਨਾ, ਫਿਰ ਵੀ ਡੰਗਰ ਠੰਡ ਮਨਾਉਂਦਾ ਹੀ ਆ ਬਾਹਰ, ਤੁਹਾਨੂੰ ਪਤਾ ਬਾਈਕਾਂ ਦਾ ਕੰਮ ਇੱਕ ਹਵਾ ਵਗਦੀ ਰਹਿੰਦੀ ਹੈ।
ਵਗਦੀ ਰਹਿੰਦੀ ਹੈ। ਲਓ ਦੋਸਤੋ, ਇਹ ਵੈੜ ਸੂਈ ਸਵਾਈ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ, ਮਗਰ ਵੱਛੀ ਵੀ ਤੁਹਾਨੂੰ ਦਿਖਾਤੀ ਆ। ਤੇ ਲਖਵੀਰ ਵੀਰੇ, ਇਹ ਕਿੱਥੋਂ ਕੁ ਤੱਕ ਫਿਰ ਦੇ ਲੈ ਕਰਨੀ ਦੀ?
ਇਹਦਾ ਵੀਰ ਜੀ ਮੁੱਲ ਤੇ 42 ਆ ਤੇ 500 ਰੁਪਏ ਛੋੜ ਕਰ ਦਾਂਗੇ ਦੀ।
ਹਾਂਜੀ, 42 ਚੋਂ 41.5 ਦੀ ਹੁੰਦੀ।
ਹਾਂਜੀ ਹਾਂਜੀ ਹਾਂਜੀ, 41.5 ਦੇ ਦਾਂਗੇ।
ਠੀਕ ਹੈ ਜੀ। ਲਓ ਦੋਸਤੋ, 41,500 ਦੀ ਇਹ ਵੈੜ ਮਿਲ ਜੂਗੀ ਤੁਹਾਨੂੰ। ਤੇ ਬਾਕੀ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਮਿਲ ਚੁੱਕੀ ਆ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਆ। ਨੰਬਰ ਇੱਕ ਵਾਰੀ ਵੀਰ ਆਪ ਜ਼ਰੂਰ ਬੋਲ ਦਈਏ ਆਪਾਂ।
ਆਪਣਾ ਨੰਬਰ ਵੀਰ ਜੀ 96465 96368।
ਠੀਕ ਹੈ ਜੀ।
ਹਾਂਜੀ।
ਇਹ 96465।
96368।
ਠੀਕ ਹੈ ਜੀ। ਸੋ ਦੋਸਤੋ, 9646596368 ਇਸ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਵੈਸੇ ਪਸ਼ੂ ਆਉਂਦੇ ਰਹਿੰਦੇ ਆ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰੇ, ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸਰਹਾਲੀ ਕਲਾਂ ਕਰਨੀ ਆ, ਨੇੜੇ ਪਿੰਡ ਨੌਸ਼ਹਿਰਾ ਪੰਨੂ। ਨੌਸ਼ਹਿਰਾ ਪੰਨੂਆਂ ਤੋਂ ਵੀ ਕੋਈ ਤੁਹਾਨੂੰ ਦੂਰੀ ਦੱਸ ਦਿੱਤੀ ਹੈ ਵੀ ਕੋਈ 4 ਕਿਲੋਮੀਟਰ ਦੀ ਦੂਰੀ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।